ਆਹ ਸੁਹਾਣੇ ਵਾਲਾ ਪੰਮਾ ਮੇਰੇ ਵੀਰੋ, ਦਿੜਬੇ ਵਾਲੇ ਮਨ ਜਫਾ ਲਾ ਗਿਆ। ਆਹ ਅਫਰੀਕਾ ਦੀ ਪਾਈ ਭਾਜੀ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੋਇਆ। ਆਹ ਮਨ ਡੁਲਟ ਦਿੜਬੇ ਵਾਲਾ,
ਆਹ ਦਬਰਦੀ ਆ, ਆਹ ਦਬਰਦੀ ਆ।
ਆਹ ਜੱਗੂ ਜੱਗੂ ਹਾਕ ਮਾਰੀਆ, ਦੀਪ ਦਬਰਦੀ ਵਾਲਾ ਭੱਜ ਗਿਆ ਮੇਰੇ ਵੀਰੋ।
ਦੋਸਤੋ, ਆਹ ਵਾਲਾ ਜਿਹੜਾ ਮੈਚ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ saneta ਦੇ ਟੂਰਨਾਮੈਂਟ ਦਾ, ਜਿਹੜਾ ਕਿ ਪੰਜ ਮਾਰਚ ਦੋ ਹਜ਼ਾਰ ਬਾਈ ਨੂੰ ਕਰਵਾਇਆ ਗਿਆ। ਇੱਕ ਪਾਸੇ barsalpur ਦੀ ਟੀਮ ਸੀ ਔਰ ਦੂਸਰੇ ਪਾਸੇ dhanauri ਦੀ ਟੀਮ ਜਿਹੜੀ ਇਸ ਮੈਚ ਦੇ ਵਿੱਚ ਖੇਡੀ। ਇਹ ਬੈਸਟ ਮੈਚਾਂ ਦੀ ਲੜੀ ਦੇ ਵਿੱਚ ਅਗਰ ਮੈਚ ਅਸੀਂ ਐਡ ਕਰ ਹੀ ਦਿੱਤਾ ਤਾਂ ਇਹਦਾ ਮਤਲਬ ਸਾਫ਼-ਸਾਫ਼ ਹੈ ਕਿ ਵਧੀਆ ਇੱਕ ਮੈਚ ਹੋਊਗਾ। ਤੁਸੀਂ ਇਸ ਮੈਚ ਨੂੰ ਇੰਜੋਏ ਕਰੋ। ਵਧੀਆ ਲੱਗਣ ਦੀ ਹਾਲਤ ਦੇ ਵਿੱਚ ਲਾਈਕ ਵਾਲੇ ਬਟਨ ਤੇ ਕਲਿੱਕ ਕਰ ਦੇਣਾ ਹੈ, ਆਪਣੇ ਪਸੰਦੀਦਾ ਖਿਡਾਰੀਆਂ ਦੇ ਨਾਮ ਕਮੈਂਟ ਬਾਕਸ 'ਚ ਲਿਖ ਦੇਣੇ। ਇੰਜੋਏ ਕਰੋ ਇਸ ਮੈਚ ਨੂੰ।
ਲੰਬੜਦਾਰ ਸਾਹਿਬ ਵੀ dhanauri ਵਾਲੇ ਦੇ ਖੜਕ ਰੱਖੇ ਤੇ ਇੱਕ ਹਜ਼ਾਰ।
ਓ ਦੀਪ ਆ ਗਿਆ ਕਹਿੰਦੇ ਦਬੁਰਜੀ ਵਾਲਾ, ਅੰਮ੍ਰਿਤਸਰ ਵਾਲਾ ਆ ਗਿਆ ਮੇਰੇ ਵੀਰੋ। ਇੱਕ ਪਾਸੇ ਹਾਕਮ ਵਾਲੀਆ ਜੱਗੂ ਹੈ, ਨਾਲ ਸ਼ੇਰੂ dhanauri ਹੈ। ਓ ਜੱਗੂ ਹਾਕਮ ਵਾਲੀਆ ਕਿ ਗੱਲ ਗੱਲ ਤੇ ਅੜੀ ਪਕਾਉਂਦਾ।
ਆਓ ਲੱਗਦਾ ਮਾਨਸਾ ਵੱਲ ਦਾ। ਉਧਰ ਡੀਕੇ ਗੋਇਲ ਜੀ ਨੇ ਐਲਾਨ ਕਰਦਾ ਵੀ ਸੁਹਾਣੇ ਵਾਲੇ ਬੰਦੇ ਦਾ ਰੱਖੋ ਇੱਕ ਹਜ਼ਾਰ ਦਾ ਹੋਣਾ।
ਓ ਅੰਮ੍ਰਿਤ ਅੰਮ੍ਰਿਤ ਕਹਿੰਦੇ ਬਰਸਾਲਪੁਰੀ ਹੈ, ਮਨ ਡੁੱਲ ਦਿੜਬੇ ਵਾਲੇ ਨੂੰ ਜੱਫਾ ਲਾ ਗਿਆ ਮੇਰੇ ਵੀਰੋ।
ਆ ਨਜ਼ਾਰਾ ਆਉਣਾ ਕਿ ਨਹੀਂ?
ਓ ਸਾਰਾ saneta ਨੱਚ ਉੱਠਿਆ, ਰੁਮਾਲ ਘੁੰਮ ਗਏ, ਭੰਗੜੇ ਪੈ ਗਏ, ਮੇਲਾ ਬਣ ਗਿਆ।
ਓ ਮੇਲਾ ਬਣ ਗਿਆ, ਕਹਿੰਦੇ ਸਮਾਣੇ ਵਾਲਾ ਬੰਦੀ ਆ ਗਿਆ। ਆ ਮਣੀ ਤਿਆਰ ਹੈ, ਆਓ ਕਹਿੰਦੇ ਜੱਗੂ ਤਿਆਰ।
ਓ ਅੰਜੇ ਦਾ ਵੀਰ ਕਹਿੰਦੇ mani dhanauri ਵਾਲਾ, ਟੱਕਰ ਕਹਿੰਦੇ ਇੰਦਰਜੀਤ ਮਣੀ ਸਮਾਣੇ ਵਾਲੇ ਦੇ ਨਾਲ।
ਓ ਕਹਿੰਦੇ ਮਣੀ ਤੇ ਬਣੀ, ਮਣੀ ਤੇ ਬਣੀ, ਮਣੀ ਤੇ ਬਣੀ।
ਆ ਮੁੰਡਾ ਖੰਨੇ ਦੇ ਇਲਾਕੇ ਤੋਂ ਚੱਲ ਕੇ ਆਇਆ, ਜਸਮਨਪ੍ਰੀਤ ਸਿੰਘ ਨਾਮ ਹੈ, ਦੁਨੀਆ ਰਾਜੂ ਰਾਜੂ ਕਹਿੰਦੀ ਹੈ। ਆਓ ਸਾਹਮਣੇ ਕਬੱਡੀ ਪੈ ਰਹੀ ਹੈ ਕਿ ਲੱਗੂ ਸਰਦੂਲ ਨੂੰ ਉਜਾੜ ਖੰਨਾ ਸ਼ਹਿਰ ਨਹੀਂ, ਮੌਤ ਵੀ ਨਹੀਂ ਆਉਣੀ ਮੈਨੂੰ ਤੇਰੇ ਤੋਂ ਬਗੈਰ ਨਹੀਂ। ਇਹ ਖੰਨੇ ਤੋਂ ਚੱਲ ਕੇ ਆਇਆ ਹੈ।
ਜੀਵਨ ਸਿੰਘ ਥਾਣੇਦਾਰ ਦਾ ਪੁੱਤ ਰੇਡ ਪਾ ਕੇ ਬਸ ਗਿਆ। ਜਿਹੜੇ ਖੋੜਾਂ ਤੇ ਬੈਠੇ ਆ ਥੱਲੇ ਹੋ ਜਾਣ। ਆਹ ਦਬੁਰਜੀ ਵਾਲੇ ਦੀ ਰੇਡ ਪੈਂਦੀ ਆ।
ਆਓ ਦੀਪ ਦਬੁਰਜੀ ਵਾਲੇ ਦੀ ਕਹਿੰਦੇ ਦੂਜੀ ਕਬੱਡੀ ਪੈ ਗਈ ਹੈ, ਇੱਕੀ ਹਜ਼ਾਰ। ਆਓ ਅੰਮ੍ਰਿਤਪਾਲ ਸ਼ੇਰੂ dhanauri ਵਾਲਾ ਮੇਰੇ ਵੀਰੋ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ ਹੈ। ਲਓ ਮਨ ਡੋਲਟ ਆ ਗਿਆ ਦਿੜਬੇ ਵਾਲਾ।
ਆਓ ਦਿੜਬੇ ਵਾਲਾ ਮਨ ਸਿੰਘ ਦੋ ਟ੍ਰੇਨ ਪਾ ਰਿਹਾ ਚਾਰ ਰੇ। ਆਓ ਅਰਸ਼ barsalpur ਪਿੰਡ ਦਾ ਅਮਰਤ ਵਰਗੇ। ਆਓ ਸਾਹਮਣੇ, ਆਓ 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 ਲਾ ਲਿਆ।
ਔਰ ਮਾਤਾ ਮਲਕੀਤ ਕੌਰ ਦਾ ਪੁੱਤਰ ਕਹਿੰਦੇ ਅਮਰੀਕ ਸਿੰਘ ਦੇ ਘਰ ਦਾ ਚਿਰਾਗ ਦਿੜਬੇ ਵਾਲਾ ਮਨ ਡੁਲਟ ਮੇਰੇ ਵੀਰੋ ਪੁਆਇੰਟ ਦਾ ਵਾਧਾ ਕਰ ਗਿਆ ਹੈ। ਰੇਡ ਇੰਦਰਜੀਤ ਬਣੀ, ਇਹਦਾ ਸਮਾਣਾ ਖੁਰਦ ਪਿੰਡ ਹੈ, ਇਹ ਲਾਲੀ ਦਾ ਭਾਈ ਹੈ। ਇੱਕ ਪਾਸੇ ਅੰਜੇ ਦਾ ਵੀਰ ਮਣੀ ਖੜਾ, ਨਾਲ ਕਹਿੰਦੇ ਝਾਰੀ ਹੈ, ਨਾਲ ਹਾਕਮ ਵਾਲੀਆ ਜੱਗੂ ਹੈ, ਆ ਸ਼ੇਰੂ ਆ dhanauri ਪਿੰਡ ਵਾਲਾ।
ਆਓ ਆਓ
ਪਰਮੰਨਿਆ ਜਾਫੀ, ਉਹ ਮਿੱਤਰਾਂ ਚ ਮਿੱਤਰਾਂ ਚ ਖੜਕ ਪਈ।
ਆਓ ਜਰਾ ਸੁਣ ਕੇ ਜਾਣੀ ਸਰਦਾਰਾ, ਆ ਤੇ ਕਹਿੰਦੇ ਸਿਰਾ ਹੋ ਗਿਆ। ਆ ਲਲਕਾਰਾ ਵੱਜਦਾ, ਆਓ saneta ਨੱਚਦਾ।
ਆਓ ਲਲਕਾਰਾ ਵੱਜਦਾ, ਸਰਦਾਰ ਪ੍ਰਿਤਪਾਲ ਸਿੰਘ ਜੀ ਉਚੇਚੇ ਤੌਰ ਤੇ ਆਏ ਹੋਏ ਆ।
ਆਓ ਰਾਜੂ ਦੀ ਰੇਡ ਪਰ ਪੰਮਾ ਪੰਮਾ।
ਇੱਕ ਹਜ਼ਾਰ ਸਾਡੇ ਵੀਰਾਂ ਨੇ ਐਲਾਨ ਕਰ ਦਿੱਤਾ। ਸੁਹਾਣੇ ਵਾਲੇ ਪੰਮੇ ਨੇ ਪਿਆਰੇ ਸਿੰਘ ਦੇ ਪੁੱਤਰ ਨੇ ਜੱਫਾ ਲਾ ਦਿੱਤਾ, ਮਾਤਾ ਜਸਪਾਲ ਕੌਰ ਦੇ ਪੁੱਤ ਨੇ ਜੱਫਾ ਲਾਇਆ। ਆਓ ਝਾਰੀ ਕਹਿੰਦੇ ਇਸ ਸਮੇਂ dhanauri ਵਾਲਾ ਹੈ। ਇਧਰ ਨੈਬ ਸਿੰਘ ਜੀ ਡੈਣੀ। ਆਓ ਇੱਕੀ ਹਜ਼ਾਰ ਜਿੱਤ ਗਿਆ ਮੇਰੇ ਵੀਰੋ।
ਆ ਆ ਆ ਆ ਦਬਰਦੀ ਵਾਲਾ, ਆ ਦਬਰਦੀ ਵਾਲਾ,
ਇੱਕੀ ਹਜ਼ਾਰ ਦੀਆਂ ਤਿੰਨ ਸਫਲ ਕਬੱਡੀਆਂ ਦੀਪ ਦਬੁਰਜੀ ਵਾਲਾ ਸਨੇਟੇ ਦੇ ਕੱਪ ਤੇ ਪਾ ਗਿਆ। ਲਓ ਮਨ ਡੁਲਟ ਦਿੜਵੇ ਵਾਲਾ kabaddi ਪਾ ਰਿਹਾ ਹੈ।
ਆਓ ਦਰਬੇ ਵਾਲੇ ਮਾਨ ਸਿੰਘ ਦੁਲਟ ਦੀ। ਆਓ ਆਓ ਰੇਡ ਪੈਂਦੀ ਹੈ ਉਧਰ ਵੀਰ ਪੰਮੇ ਸਾਨੇ ਦੇ ਦੋ ਜੱਫੇ ਦੋ ਹਜ਼ਾਰ ਦੇ ਫਾਰਮਲੈਂਡ ਵੱਲੋਂ ਦਲਵਿੰਦਰ ਗਿੱਲ ਬਈ ਦਲਵਿੰਦਰ ਵੱਲੋਂ ਦਿੱਤੇ ਜਾਣਗੇ। ਆਓ ਸਾਹਮਣੇ ਰੇਡ।
ਆਓ ਦਬੁਰਜੀ ਵਾਲੇ ਦੀਪ ਦੀ ਕਹਿੰਦੇ kabaddi ਪੈ ਰਹੀ ਹੈ। ਸਰਦਾਰ ਪ੍ਰਿਤਪਾਲ ਸਿੰਘ ਜੀ ਸਾਡੇ ਅਕਾਲ ਟੈਕ ਵਾਲੇ, ਨਾਲ ਇੰਦਰਪ੍ਰੀਤ ਸਿੰਘ ਵੀਰ ਆਪਣਾ, ਅਮਨ ਤੇ ਰਮਨ ਸਾਡੀਆਂ ਭੈਣਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਆਓ ਹਾਕਮ ਵਾਲੀਆ ਜੱਗੂ ਖੇਡਦਾ kabaddi, ਕਹਿੰਦੇ ਪੁੱਤ ਭਲਵਾਨ ਦਾ, ਜੱਗੂ ਦਾ ਨਾਮ ਹੁਣ ਬੱਚਾ ਬੱਚਾ ਜਾਣਦਾ, ਜਿਹਦਾ ਹਾਕਮ ਵਾਲਾ ਪਿੰਡ ਭੰਨੇ ਰੇਡਰਾਂ ਦੀ ਹਿੰਡ, ਗੱਲਾਂ ਦਰਸ਼ਨ ਸੱਚੀਆਂ ਸੁਣਾਈ ਜਾਂਦਾ ਏ। ਜੱਗੂ ਸਿਰੇ ਦੇ ਰੇਡਰਾਂ ਨੂੰ ਢਾਈ ਜਾਂਦਾ ਏ। ਰਾਜੂ ਦੀ ਕਹਿੰਦੇ kabaddi ਪੈ ਰਹੀ ਹੈ।
ਆਓ ਸਾਹਮਣੇ ਕਹਿੰਦੇ ਜੀਵਨ ਸਿੰਘ ਥਾਣੇਦਾਰ ਦਾ ਪੁੱਤ ਰੇਡ ਭਾਰ ਹੈ। ਚਾਰ ਰੇ। ਆਓ ਅਮਰਤ ਦਾ ਸਿੱਕਾ ਚੱਲਦਾ ਆ। ਕਹਿੰਦੇ ਅਮਰਤ ਯੂ ਐਸ ਏ ਵਾਲਿਆਂ ਨੇ ਐਲਾਨ ਕਰਤਾ ਵੀ ਜੇ ਅਮਰਤ ਜੱਫਾ ਲਾਵੇਗਾ ਤੇ ਕਹਿੰਦੇ ਇੱਕ ਹਜ਼ਾਰ ਦਿੱਤਾ ਜਾਣਾ, ਇੱਕ ਹਜ਼ਾਰ ਦੇ ਮਾਣ ਹੋਣਗੇ। ਆਓ ਜੱਗੂ ਬਾਈ ਏ, ਦੁਨੀਆ ਚਾਹੁੰਦੀ ਐ। ਆਓ ਕਰੀ,
ਇੰਦਰਜੀਤ ਬਣੀ ਕਹਿੰਦੇ ਸਮਾਣੇ ਵਾਲਾ kabaddi ਪਾ ਰਿਹਾ ਹੈ। ਹਾਕਮ ਵਾਲੀਆ ਜੱਗੂ ਹੈ। ਇਧਰ ਰਵੀ ਦੀਪ ਦਬੁਰਜੀ ਦੀਆਂ ਤਿੰਨ ਕਬੱਡੀਆਂ ਦਾ ਇੱਕੀ ਹਜ਼ਾਰ ਪੁੱਜਦਾ ਹੋ ਚੁੱਕਾ ਹੈ। ਲਓ ਸਾਹਮਣੇ ਕਹਿੰਦੇ ਆਓ ਜੁਝਾਰ ਸਿੰਘ, ਇਹ ਝਾਰੀ ਆ dhanauri ਵਾਲਾ ਮੇਰੇ ਵੀਰੋ।
ਆਓ ਆਓ ਸਾਹਮਣੇ ਕਹਿੰਦੇ ਬਣੀ ਸਮਾਣੇ ਵਾਲਾ ਜੇ ਪੰਮਾ ਜੱਫਾ ਲਾਵੇਗਾ, ਬੀਕੇ ਗੋਇਲ ਜੀ ਐਲਾਨ ਕਰਦੇ ਨੇ ਦੋ ਹਜ਼ਾਰ ਦਿੱਤਾ ਜਾਣਾ ਹੈ।
ਦਿੜਵੇ ਵਾਲਾ ਮਨ ਡੁਲਟ ਕਹਿੰਦੇ ਇਸ ਸਮੇਂ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਸੁਹਾਣੇ ਵਾਲਾ ਪੰਮਾ ਆਹ ਕੋਸ਼ਿਸ਼ ਕਰਦਾ ਹੋਇਆ ਹੈ, ਲੱਗਾ ਹੈ ਜ਼ੋਰ ਹੈ। ਮਾਤਾ ਮਲਕੀਤ ਕੌਰ ਦਾ ਪੁੱਤਰ, ਮਾਤਾ ਜਸਪਾਲ ਕੌਰ ਦਾ ਪੁੱਤਰ ਕਹਿੰਦੇ ਟਰਾਈ ਕਰਦਾ ਹੈ। ਦੀਪ ਆ ਗਿਆ ਹੈ।
ਆ ਦੀਪ ਦਬੁਰਜੀ ਵਾਲਾ ਅੰਮ੍ਰਿਤਸਰੀਆ ਰੇਡ ਭਾਰ ਹੈ। ਲੈ ਇੱਕ ਪਾਸੇ ਕਹਿੰਦੇ ਨੌਜਵਾਨ ਸ਼ੇਰੂ, ਨਾਲ ਕਹਿੰਦੇ ਜਿਹੜਾ ਵੀਰ ਆ, ਨਾਲ ਝਾਰੀ ਆ, ਆ ਨਾਲ ਜੱਗੂ ਆ, ਨਾਲ ਜੱਗੂ ਆ, ਪਰ ਕਹਿੰਦੇ ਦੀਪ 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 ਹੋਈ ਪਈ ਹੈ।
ਆਹ ਦਬੁਰਜੀ ਵਾਲਾ ਦਬੁਰਜੀ ਵਾਲਾ ਹੋਈ ਪਈ ਹੈ, ਕਹਿੰਦੇ ਦੀਪ ਦੀਪ ਹੋਈ ਪਈ ਹੈ।
ਬਾਈ ਜੀ ਗਰਾਊਂਡ ਖਾਲੀ ਕਰ ਦਿਓ ਵੀਰ ਬਣ ਕੇ। ਆਓ ਬਾਈ ਗਰਾਊਂਡ ਖਾਲੀ ਕਰ ਦਿਓ। ਆਓ ਰਾਜੂ ਰੇਡ ਪਾਉਂਦਾ, ਬੋਲ ਬੰਦੇ ਭਾਈ ਦੇ ਹੋਣਗੇ।
ਭੇਲੂ ਤੇ ਪੰਮੇ ਵੱਲੋਂ, ਪੰਮੇ ਸੁਹਾਣੇ ਦਾ ਹਰ ਇੱਕ ਜੱਫਾ ਕਹਿੰਦੇ ਨਿੰਮੇ ਤੇ ਭੇਲੂ ਵੱਲੋਂ ਹਜ਼ਾਰ ਹਜ਼ਾਰ ਦਾ ਹੋਵੇਗਾ।
ਦੋ ਦੋ ਹਜ਼ਾਰ ਦਾ ਹੋਵੇਗਾ। ਲਓ ਰਾਜੂ ਇਸ ਸਮੇਂ ਕੋਟੜਾ ਭੜੀ ਵਾਲਾ, ਖੰਨੇ ਦਾ ਇਲਾਕਾ ਹੈ, ਜਸ਼ਮਨਪ੍ਰੀਤ ਸਿੰਘ ਨਾਮ ਹੈ, kabaddi ਪਾ ਕੇ ਆਇਆ ਨੌਜਵਾਨ। ਲਓ ਰੇਡ ਇੰਦਰਜੀਤ ਬਣੀ ਇਸ ਸਮੇਂ ਸਮਾਣੇ ਖੁਰਦ ਪਿੰਡ ਵਾਲਾ ਪਾ ਰਿਹਾ ਹੈ।
ਆਓ ਸਾਹਮਣੇ ਕਹਿੰਦੇ ਬੰਨੀ ਦੀ ਸਮਾਨੇ ਬਾਈ ਦੀ ਰੇਡ ਪੈ ਰਹੀ ਹੈ। ਚਾਰ ਰੇ ਚਾਰਾਂ ਵਿੱਚੋਂ ਕਹਿੰਦੇ ਹੁਣੀ ਮਣੀ ਤਿਆਰ ਹੈ, ਨਾਲ ਕਹਿੰਦੇ ਜੱਗੂ ਬੜੀ ਦੂਰੋਂ ਸੱਦਿਆ। ਹੁਣ ਕਹਿੰਦੇ ਕੀ ਗੱਲ
ਓ ਜੱਗੂ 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 ਗੱਲ ਗੱਲ ਤੇ ਅੜੀ ਪਗਾਉਂਦਾ
ਲੱਗਦਾ ਮਾਨਸਾ ਬਲਦਾ, ਲੱਗਦਾ ਮਾਨਸਾ ਬਲਦਾ।
ਓ ਹਾਕ ਮਾਰੀਆ ਜੱਗੂ ਜੱਗੂ ਹੋ ਗਈ।
ਓਏ ਆਇਆ ਸਲਾਦ।
ਓ ਦੁਨੀਆ ਨਜ਼ਾਰੇ ਲੈਂਦੀ ਹੈ, ਕੌਡੀ ਤੇ ਕੌਡੀ ਪੈਂਦੀ ਹੈ, ਕਹਿੰਦੇ ਦੁਨੀਆ ਨਜ਼ਾਰੇ ਲੈਂਦੀ ਹੈ। ਲਾਲਾ ਸਾਡਾ ਭਾਈ ਹੈ, ਉਹ ਮਨ ਡੁਲਟ ਕਹਿੰਦੇ ਦਿੜਵੇ ਵਾਲਾ kabaddi ਪਾ ਰਿਹਾ ਹੈ।
ਉਧਰ ਬੀਕੇ ਗੋਇਲ ਜੀ ਨੇ ਐਲਾਨ ਕਰਦਾ ਵੀ ਪੱਤਾ ਜੱਫਾ ਗਿਆਰਾਂ ਹਜ਼ਾਰ ਦਾ ਹੋਣਾ, ਗਿਆਰਾਂ ਹਜ਼ਾਰ ਦਾ ਹੋਣਾ। ਲਓ ਮਨ ਸਿੰਘ ਬੁਲਟ ਦਿੜਵੇ ਵਾਲਾ ਭੱਜ ਗਿਆ। ਆਓ ਕਹਿੰਦੇ ਦੀਪ ਫੇਰ ਆ ਗਿਆ kabaddi ਪਾਉਣ ਲਈ।
ਨਿੰਮਾ ਸਰਪੰਚ ਚਿੱਲੀ ਵਾਲਾ ਸਾਡਾ ਵੀਰ ਹੈ, ਸੁਹਾਣੇ ਵਾਲੇ ਪੰਮੇ ਦੇ ਜਫੇ ਇਕੱਤੀ ਇਕੱਤੀ ਹਜ਼ਾਰ ਦੇ ਹੋਣਗੇ। ਦੀਪ ਦਬੁਰਜੀ ਵਾਲਾ ਕਹਿੰਦੇ kabaddi ਪਾ ਰਿਹਾ ਹੈ। ਇੱਕ ਪਾਸੇ ਸ਼ੇਰੂ dhanauri ਹੈ, ਨਾਲ ਹਾਕਮ ਵਾਲੀਆ ਜੱਗੂ ਹੈ, ਨਾਲ dhanauri ਵਾਲਾ ਝਾਰੀ ਹੈ, ਨਾਲ ਕਹਿੰਦੇ ਮਣੀ ਹੈ।
ਆ ਆ
ਆਓ ਦੀਪ ਦਬੁਰਜੀ ਵਾਲਾ ਮੇਰੇ ਵੀਰੋ,
ਓਏ ਦੀਪ ਦੀਆਂ ਰੇਡਾਂ ਕਿਵੇਂ ਲੱਗਦੀਆਂ ਨੇ?
ਗੱਲ ਗੱਲ ਵਿੱਚ ਨਖਰਾ ਯਾਰੋ, ਡਿਫਰੈਂਟ ਜਿਹਾ ਮੁੰਡਾ ਏ, ਗੱਲ ਗੱਲ ਵਿੱਚ ਨਖਰਾ ਯਾਰੋ।
ਉਧਰ ਉਧਰ ਕਹਿੰਦੇ ਬੀਕੇ ਗੋਇਲ ਜੀ ਨੇ ਐਲਾਨ ਕਰਦਾ ਵੀ ਪੰਮੇ ਦਾ ਜੱਫਾ ਗਿਆਰਾਂ ਹਜ਼ਾਰ ਦਾ ਹੋਣਾ। ਅਰਸ਼ ਅਰਸ਼
ਆਓ ਜਸ਼ਮਨਪ੍ਰੀਤ ਸਿੰਘ ਰਾਜੂ ਕੋਟੜਾ ਭੜੀ ਕਹਿੰਦੇ ਲੁਧਿਆਣੇ ਵਾਲਾ ਹੈ, ਲੁਧਿਆਣੇ ਵਾਲਾ ਇਸ ਸਮੇਂ ਪੁਆਇੰਟ ਦਾ ਵਾਧਾ ਕਰਕੇ ਆਪਣੀ ਟੀਮ ਦੇ ਲਈ। ਰੇਡ ਕਿਸ ਖਿਡਾਰੀ ਨੇ ਪਾਉਣੀ ਹੈ? ਉਹੀ ਮੁੰਡਾ ਫੇਰ ਆ ਗਿਆ। ਆਓ ਦੀਪ,
ਆਓ ਸਾਹਮਣੇ ਕਹਿੰਦੇ ਉਹੀ ਫੇਰ ਆ ਗਿਆ, ਉਹੀ ਫੇਰ ਆ ਗਿਆ, ਉਹੀ ਫੇਰ ਆ ਗਿਆ, ਅੰਮ੍ਰਿਤਸਰ ਤੋਂ ਸੱਦਿਆ। ਆਓ ਦਬੁਰਜੀ ਵਾਲਾ, ਦਬੁਰਜੀ ਵਾਲਾ ਦੀਪ ਦੀਪ ਦੀਪ।
ਆਓ mani dhanauri ਤੇ ਦੀਪ ਦਬੁਰਜੀ ਵਾਲਾ ਆ ਨਹੀਂ ਰੁਕਦਾ ਜਾਂਦਾ ਜੱਟ ਪੁੱਤ, ਆ ਨਹੀਂ ਰੁਕਦਾ।
ਆਓ
ਆਹੀ ਤੇ ਦੁਨੀਆ ਵੇਖਣਾ ਚਾਹੁੰਦੀ ਸੀਗੀ।
ਆਓ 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 ਨਜ਼ਾਰਾ।
ਉਧਰ ਸਾਡੇ ਗੁਰਜਿੰਦਰ ਤੇ ਮਨਿੰਦਰ ਹੋਰੀ ਵੀਰ ਆ, ਪੰਮੇ ਸੁਹਾਣੇ ਦਾ ਜਫਾ ਕਹਿੰਦੇ ਇੱਕੀ ਇੱਕੀ ਸੌ ਰੁਪਏ ਦਾ ਹੋਵੇਗਾ। ਆਹ ਸੁਹਾਣੇ ਵਾਲਾ ਪੰਮਾ ਮੇਰੇ ਵੀਰੋ, ਜੜਵੇ ਵਾਲੇ ਮਨ ਜਫਾ ਲਾ ਗਿਆ।
ਆਓ ਸਿਆਣੇ ਵਾਲਾ,
ਆਹ ਅਫਰੀਕਾ ਦੀ ਭਾਈ ਭਾਜੀ ਨੂੰ ਮੋੜਨ ਦੀ ਕੋਸ਼ਿਸ਼ ਕਰਦਾ ਹੋਇਆ ਆਹ ਮਨ ਡੁਲਟ ਦੜਵੇ ਵਾਲਾ ਲੱਗਿਆ ਹੈ ਜ਼ੋਰ ਦੋ ਖਿਡਾਰੀਆਂ ਦਾ।
ਆਓ ਸਿਆਣੇ ਵਾਲਾ ਪੰਮਾ ਤੇ ਮਨ ਸਿੰਘ ਬੁਲਟ ਦਿੜਵੇ ਵਾਲਾ। ਆਓ ਸਿਆਣੇ ਦਾ ਪੰਮਾ ਤੇ ਮਨ ਸਿੰਘ ਬੁਲਟ ਦਿੜਵੇ ਵਾਲਾ। ਆਓ ਸਨੇਟੇ ਆਇਓ, ਆਓ ਮੇਲਾ ਕਿਵੇਂ ਲੱਗਦਾ?
ਓ ਗੁਰਪ੍ਰੀਤ ਬਿਰਕ ਕਹਿੰਦਾ ਭੰਗੜਾ ਪਾਉਣ ਨੂੰ ਦਿਲ ਕਰਦਾ, ਅੱਜ ਦੇ ਲੋਕਾਂ ਨੇ ਦਿਲ ਖੁਸ਼ ਕਰਤਾ ਮੇਰੇ ਵੀਰੋ। ਮੇਲਾ ਚੋਟੀ ਦਾ, ਦੁਨੀਆ ਆਨੰਦ ਮਾਣਦੀ ਹੈ, ਆਹੀ ਸਵਾਦ ਹੈ। ਆਹ dhanauri ਵਾਲਾ ਝਾਰੀ ਕਹਿੰਦੇ ਚਿੰਬੜ ਗਿਆ।
ਆ
ਆਹ ਇੰਦਰਜੀਤ ਬਣੀ ਸਮਾਣੇ ਵਾਲੇ ਨੂੰ ਇਸ ਵਿੱਚ ਜੱਫਾ ਲਾ ਪਾਵੇਗਾ ਕਿ ਨਹੀਂ?
ਲਓ, ਸੁਹਾਣਾ ਪਿੰਡ ਹੈ ਝਾਰੀ ਦਾ, ਆਹ ਦੁਨੀਆ ਦੇ
ਆਹ ਮੁੰਡਾ ਉੱਜੜੂ ਸ਼ਰੀਕ ਜਾਂਦੇ ਭੌਂਕੀ ਐ।
ਆਓ ਝਾਰੀ ਤੇ ਕਹਿੰਦੇ ਪੁੱਠਿਆਂ ਕੰਮਾਂ ਦਾ ਸ਼ੌਂਕੀ ਹੈ,
ਆਹ dhanauri ਵਾਲਾ ਕਹਿੰਦੇ ਪੁੱਠਿਆਂ ਕੰਮਾਂ ਦਾ ਸ਼ੌਂਕੀ ਐ। ਅਰਸ਼ barsalpur ਵਾਲਿਆ, ਓਏ ਸ਼ਰੀਕਾਂ ਨੇ ਭਾਜੀ ਪਾਤੀ ਓਏ, ਉਹ ਮੋੜ ਕੇ ਵਿਖਾਉਣੀ ਪੈਣੀ ਐ। ਓ ਸ਼ਰੀਕਾਂ ਨੇ ਭਾਜੀ ਪਾਤੀ, ਇਹ ਤੇ ਮੋੜ ਕੇ ਵਿਖਾਉਣੀ ਪੈਣੀ ਐ।
ਪਰ ਗਾਲ ਵਾਲਾ ਬਿੱਲਾ ਨਹੀਂ ਮੰਨਦਾ, ਬਿੱਲਾ ਨਹੀਂ ਮੰਨਦਾ ਪੁਆਇੰਟ ਰੇਡਰ ਦਾ। ਆਓ ਸਾਹਮਣੇ ਕਹਿੰਦੇ ਦਬੁਰਜੀ ਆ, ਫੇਰ ਆ ਗਿਆ। ਆਓ ਦਬੁਰਜੀ ਆ, ਫੇਰ ਆ ਗਿਆ। ਆਓ ਦਬੁਰਜੀ ਆ, ਆਓ ਦਬੁਰਜੀ ਆ।
ਆਓ ਜੱਗੂ ਜੱਗੂ ਹਾਕ ਮਾਰੀਆ, ਦੀਪ ਦਬੁਰਜੀ ਵਾਲਾ ਭੱਜ ਗਿਆ ਮੇਰੇ ਵੀਰੋ। ਆਹੀ ਸਵਾਦ ਹੈ, ਆਹੀ ਨਜ਼ਾਰਾ ਦੁਨੀਆ ਵੇਖਣਾ ਚਾਹੁੰਦੀ ਸੀਗੀ। ਆਓ ਸਾਰਾ saneta ਨੱਚ ਉੱਠਿਆ, ਸਨੇਟੇ ਪਿੰਡ ਦਾ ਮੇਲਾ ਬਣ ਗਿਆ। ਟਰੈਕਟਰ ਕਿਹੜੇ ਪਿੰਡਾਂ ਨੂੰ ਜਾਣਗੇ?
ਆਓ ਵੱਡੇ ਭਾਈ, ਸਮਾਂ ਦੱਸੂਗਾ ਵੀ ਟਰੈਕਟਰ ਕਿਹੜੇ ਪਾਸੇ ਜਾਂਦੇ ਆ, ਸਮਾਂ ਦੱਸੂਗਾ। ਆਓ ਕਹਿੰਦੇ ਜੀਵਨ ਸਿੰਘ ਥਾਣੇਦਾਰ ਦੇ ਪੁੱਤ ਦੀ ਰੇਡ, ਰੇਡ। ਲਓ ਰਾਜੂ ਕੋਟਲਾ ਭੜੀ ਪਿੰਡ ਵਾਲਾ ਮੁੰਡਾ ਕਹਿੰਦੇ ਪੱਕੇ ਤੌਰ ਤੇ ਕੈਨੇਡਾ ਰਹਿੰਦਾ। ਆਓ ਕਹਿੰਦੇ ਦੁਨੀਆ ਦੇ ਵਿੱਚ ਚਰਚਾ ਹੈ, ਦੁਨੀਆ ਦੇ ਵਿੱਚ ਸਿੱਕਾ ਚੱਲਦਾ।
ਆਓ ਦੀਪ ਆ ਗਿਆ, ਦਬੁਰਜੀ ਵਾਲਾ ਆ ਗਿਆ, mani dhanauri ਵਾਲਿਆ। ਓਏ ਲੋਕਾਂ ਨੇ ਮਿਹਣੇ ਮਾਰਨੇ ਆ। ਓ mani dhanauri ਵਾਲਿਆ, ਕਹਿ ਜਾਰੀ ਨੂੰ, ਕਹਿ ਸ਼ੇਰੂ ਨੂੰ, ਕਹਿ ਫਿਰ ਹਾਕ ਮਾਰੀਏ ਜੱਗੂ ਨੂੰ। ਆਓ ਦੀਪ ਦਬੁਰਜੀ ਵਾਲਾ, ਆਹ ਦੀਪ ਦਬੁਰਜੀ ਵਾਲਾ, ਆਓ ਦੀਪ ਦਬੁਰਜੀ ਵਾਲਾ, ਦੀਪ ਮਾਝੇ ਵਾਲਾ ਮੇਰੇ ਵੀਰੋ।
ਆ ਆ ਆ ਆ ਆ ਤੇਰੇ ਐਕਸ਼ਨ, ਆਹ ਤੇਰੇ ਐਕਸ਼ਨ ਦਬੁਰਜੀ ਵਾਲਿਆ, ਆਹ ਤੇਰੇ ਐਕਸ਼ਨ ਦਬੁਰਜੀ ਵਾਲਿਆ। ਲੈ ਵੀ ਗਿੰਦਰਾ, ਆਹ ਭਿੰਦੇ ਬਾਈ ਵੇਖਣਾ ਨਜ਼ਾਰਾ। ਆਹ ਨੱਚਦਾ saneta ਸਾਰਾ, ਆਹ ਨੱਚਦਾ ਲਾਲਾ saneta ਸਾਰਾ। ਆਹ ਰੇਡ,
ਔਰ ਰਾਜੂ ਦੀ ਕਹਿੰਦੇ kabaddi ਪੈ ਰਹੀ ਹੈ, ਰਾਜੂ ਦੀ ਕਹਿੰਦੇ ਰੇਡ ਪਈ ਹੋਈ ਹੈ। ਇਧਰ ਭਿੰਦਾ saneta ਭਾਈ ਆ ਸਾਡਾ, ਨਾਲ ਗੁਰਪ੍ਰੀਤ ਬਿਰਕ ਹੈ। ਆਓ ਚੇਚੇ ਤੌਰ ਤੇ ਕਹਿੰਦੇ ਵੱਡੀਆਂ ਮੁਬਾਰਕਾਂ ਨੇ ਵੱਡੇ ਭਾਈਆਂ ਨੂੰ ਮੇਰੇ ਵੀਰੋ। ਆਓ ਸਾਹਮਣੇ ਅਮਰਤ barsalpur ਹੈ, ਰਾਜੂ ਕੋਟਲੇ ਭੜੀ ਵਾਲਾ ਲੱਗਾ ਹੋਇਆ ਜ਼ੋਰ ਹੈ।
ਆ ਆ ਆ ਆ
ਉਹ ਮੁੰਡੇ ਚਿੱਟੀਆਂ ਰੁਮਾਲਾਂ ਵਾਲੇ, ਦੱਸ ਤੇਰੇ ਕੀ ਲੱਗਦੇ ਮੁੰਡੇ ਚਿੱਟੀਆਂ ਰੁਮਾਲਾਂ ਵਾਲੇ।
ਆ ਉਧਰ ਨਿੰਮਾ ਸਰਪੰਚ ਜੀ ਚਿੱਲੇ ਵਾਲਿਆਂ ਨੇ ਸੁਹਾਣੇ ਵਾਲੇ ਪੰਮੇ ਦੇ ਤਿੰਨ ਜੱਫਿਆਂ ਤੇ ਇਕਤਾਲੀ ਹਜ਼ਾਰ ਦਿੱਤਾ ਜਾਣਾ। ਬੀਕੇ ਗੋਇਲ ਜੀ ਕਹਿੰਦੇ ਨੇ ਵੀ ਪੰਮੇ ਦਾ ਜੱਫਾ ਪੰਦਰਾਂ ਹਜ਼ਾਰ ਦਾ ਹੋਣਾ।
ਓ ਪੰਮੇ ਦਾ ਜੱਫਾ ਨਿੰਮਾ ਸਰਪੰਚ ਕਹਿੰਦਾ ਚੀਲ ਵਾਲਾ ਇਕਤਾਲੀ ਹਜ਼ਾਰ ਦਾ ਹੋਵੇਗਾ।
ਲਓ ਕਹਿੰਦੇ ਬਨੀ ਆ ਗਿਆ ਸਮਾਣੇ ਖੁਰਦ ਵਾਲਾ।
ਆਓ ਸਮਾਣੇ ਵਾਲੇ ਬੰਨੀ ਦੀ ਰੇਡ ਦਾ ਵੀ dhanauri ਵਾਲੇ ਆਓ, ਪਰ ਕਹਿੰਦੇ ਸ਼ੇਰੂ ਆ, ਸ਼ੇਰੂ ਆ,
ਓਏ ਅੰਮ੍ਰਿਤਪਾਲ ਆ, ਸ਼ੇਰੂ ਆ dhanauri ਵਾਲਾ।
ਆਓ ਆਓ ਸ਼ੇਰੂ dhanauri ਵਾਲਾ। ਇੱਕ ਪਾਸੇ ਬਣੀ ਹੈ, ਆਓ ਸ਼ੇਰੂ ਹੈ, ਬਣੀ ਹੈ, ਆਓ ਸ਼ੇਰੂ ਹੈ, ਬਣੀ ਹੈ। ਆਓ saneta ਨੱਚਦਾ, ਆਓ ਲਲਕਾਰੇ ਵੱਜਦੇ ਨੇ। ਆਓ ਕਹਿੰਦੇ ਦੁਨੀਆ ਖੁਸ਼ ਹੈ ਮੇਰੀ ਬਾਈ, ਦੁਨੀਆ ਖੁਸ਼ ਹੈ।
ਆਓ ਦੁਨੀਆ ਆਹੀ ਕੁਝ ਭਾਲਦੀ ਭਾਲਦੀ ਸੀਗੀ ਮੇਰੇ ਵੀਰੋ। ਲੋਕ ਨਜ਼ਾਰਾ ਲੈਣ ਆਏ ਐ, ਦੁਨੀਆ ਸਵਾਦ ਲੈਣ ਆਈ ਐ, ਹੁਣ ਸਵਾਦ ਆਇਆ kabaddi ਦਾ। ਆਓ ਦਿੜਬੇ ਵਾਲਾ ਮਨ ਡੁੱਲਟ ਕਹਿੰਦੇ kabaddi ਪਾ ਰਿਹਾ ਹੈ।
ਆਓ ਆਓ ਸਾਹਮਣੇ, ਪਰ ਫੈਸਲੇ ਕੀ ਹੁੰਦੇ ਆ ਵੀ ਪੁਆਇੰਟ ਜਿਹੜਾ ਹੈ ਆਓ ਰੇਡਰ ਦਾ, ਰੇਡਰ ਦੇ ਹਿੱਸੇ ਵਿੱਚ ਜੁੜਦਾ ਆਇਆ ਹੈ ਮੈਚ ਸਿਰੇ ਦਾ। ਆਓ ਕਹਿੰਦੇ ਕੌਣ ਆ ਗਿਆ?
ਓ ਦਬੁਰਜੀ ਵਾਲਾ ਦੀਪ ਆ ਗਿਆ,
ਦਬੁਰਜੀ ਆ ਦੀਪ ਆ ਗਿਆ।
ਆ ਗਿਆ ਤੇ ਚਲਾ ਗਿਆ, ਆ ਗਿਆ ਤੇ ਚਲਾ ਗਿਆ, ਦਬੁਰਜੀ ਵਾਲਾ ਆ ਗਿਆ ਤੇ ਚਲਾ ਗਿਆ। ਲੈ ਵੀ ਗੁਰਪ੍ਰੀਤ ਆਉਂਦਾ ਨਜ਼ਾਰਾ, ਗੁਰਪ੍ਰੀਤ ਵੱਡਾ ਭਾਈ ਹੈ, ਭਿੰਦੇ ਹੁਰੀ, ਗਿੰਦਰ ਹੁਰੀ, ਆਓ ਸਾਰੇ ਵੀਰਾਂ ਨੂੰ ਵੱਡੀ ਮੁਬਾਰਕਬਾਦ ਹੈ।
ਲੈ ਵੀ ਗਿੰਦਰਾ, ਲੈ ਵੀ ਸੇਵਕ ਬਾਈ, ਗਿੰਦਰ ਕਹਿੰਦਾ ਵੀ ਹੁਣ ਦੁੱਖ ਟੁੱਟਿਆ, ਆਓ ਭਿੰਦਾ ਕਹਿੰਦਾ ਵੀ ਹੁਣ ਦੁੱਖ ਟੁੱਟਿਆ।
ਲਾਲਾ ਵੀ ਕਹਿੰਦੇ ਪੱਬਿਆਂ ਤੇ ਹੋਇਆ ਫਿਰਦਾ। ਡੀਕੇ ਗੋਇਲ ਕਹਿੰਦਾ ਪੰਮੇ ਦਾ ਜੱਫਾ ਇੱਕੀ ਹਜ਼ਾਰ ਦਾ ਹੋਵੇਗਾ।
ਆਓ ਇੱਕੀ ਹਜ਼ਾਰ ਦਿੱਤਾ ਜਾਣਾ। ਪੰਮਾ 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 ਆ ਪੰਮਾ ਪੰਮਾ,
ਆਓ ਰਾਜੂ ਕੋਟੜਾ ਭੜੀ ਵਾਲਾ ਜਸਮਨਪ੍ਰੀਤ ਸਿੰਘ ਇਸ ਵੇਲੇ ਪੁਆਇੰਟ ਦਾ ਵਾਧਾ ਕਰ ਗਿਆ ਮੇਰੇ ਵੀਰੋ। ਚੋਟੀ ਦਾ ਮੈਚ ਹੈ, ਹਲਕੀ ਜੀ ਸੱਟ ਨੌਜਵਾਨ ਦੇ ਲੱਗੀ ਹੈ, ਪ੍ਰਮਾਤਮਾ ਮਿਹਰ ਕਰੇ ਕਿ ਸਾਡੀਆਂ ਤੇ ਸਦਾ ਦੁਆਵਾਂ ਨੇ,
ਕਿ ਤੇਰੀ ਹਸਤੀ ਮਸਤੀ ਕਾਇਮ ਰਹੇ,
ਕਦੇ ਕਿਸੇ ਖਿਡਾਰੀ ਦੇ ਤੱਤੀ ਵਾਹ ਨਾ ਲੱਗੇ ਮੇਰੇ ਵੀਰੋ। ਘਰੋਂ ਤੁਰਦੇ ਆ ਇੱਕ ਦੁਆ ਅਰਦਾਸ ਬੇਨਤੀ ਕਰਕੇ ਤੁਰਿਆ ਕਰੀਏ ਕਿ ਜਿਨ੍ਹਾਂ ਨੂੰ ਵੇਖਣ ਚੱਲੇ ਆ ਉਹ ਜਿੱਦਾਂ ਹੱਸਦੇ ਖੇਡਦੇ ਘਰਾਂ ਤੋਂ ਆਉਣ ਐਦੀ
ਕਿ ਹੱਸਦੇ ਖੇਡਦੇ ਘਰਾਂ ਨੂੰ ਵਾਪਸ ਚਲੇ ਜਾਣ, ਤੱਤੀ ਵਾਹ ਨਾ ਲੱਗੇ। ਪਰ ਦਬੁਰਜੀ ਵਾਲਾ
ਫੇਰ ਆ ਗਿਆ,
ਆ, ਦਬੁਰਜੀ ਵਾਲਾ ਲਾ ਲਿਆ। ਆਓ ਸਨੀਤੇ,
ਆਓ ਫੇਰ ਆ ਗਿਆ ਦਬੁਰਜੀ ਵਾਲਾ, ਫੇਰ ਆ ਗਿਆ mani dhanauri ਵਾਲਿਆ। ਓਏ ਕੀ ਸਲਾਹ ਕੀਤੀ ਐ, ਓ ਹਾਕਮ ਵਾਲੀਆ ਜੱਗੂ ਐ, ਆਓ dhanauri ਵਾਲਾ ਸ਼ੇਰੂ ਐ, ਆ ਦੀਪ, ਆਓ ਦੀਪ, ਆਓ ਦਬੁਰਜੀ ਵਾਲਾ।
ਆਓ ਆਓ ਓਏ ਦਬੁਰਜੀ ਵਾਲੇ ਦੇ ਐਕਸ਼ਨ ਕਿਵੇਂ ਲੱਗਦੇ ਨੇ?
ਓ ਪੀਤੇ ਤੋਂ ਵੀ ਲੈ ਲੀਆਂ ਤੂੰ, ਜੀਤੇ ਤੋਂ ਵੀ ਲੈ ਲੀਆਂ, ਕਿ ਲੈ ਲੀਆਂ ਝਾਂਜਰਾਂ ਤੂੰ ਚਾਰਾਂ ਦੀਆਂ, ਪਰ ਨੱਚਣ ਲੱਗੀ ਨੇ ਪਾਈਆਂ ਯਾਰਾਂ ਦੀਆਂ। ਅੱਜ ਤੇ ਐਨ ਮੁੰਡੇ ਦਾ ਭੰਗੜਾ ਲੋਕਾਂ ਦੇ ਦਿਲਾਂ ਤੇ ਰਾਜ ਕਰ ਗਿਆ। ਆਓ ਗਲ ਵਾਲਾ ਬਿੱਲਾ ਫੈਸਲੇ ਕਰਦਾ ਵੀ ਨੰਬਰ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਆ ਜੜਿਆ। ਚੋਟੀ ਦਾ ਮੈਚ ਹੈ, ਅਗਲੀ ਰੇਡ ਕਿਸ ਖਿਡਾਰੀ ਦੇ ਹਿੱਸੇ ਆਵੇਗੀ?
ਇਹ ਵੇਖ ਲਾਂਗੇ ਜਦੋਂ ਕਿਤੇ ਤਾਂ ਲੱਗਿਆ।
ਉਹ ਘੁੱਗੀਆਂ ਦੀ ਟਾਹਣੀ ਕਿੱਦਾਂ ਬਾਜ ਘੇਰਦੀ,
ਆਓ ਜੰਗਲਾਂ ਦੇ ਪੈਂਦੇ ਨੇ ਅਸੂਲ ਸਿੱਖਣੇ,
ਤੱਤੀ ਦੀ ਨੀ ਪੈੜ ਕਦੇ ਭੁੱਖੇ ਸ਼ੇਰ ਦੀ।
ਆ ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ,
ਆਓ ਦੀਪ ਦਬੁਰਜੀ ਵਾਲਾ, ਦੀਪ ਦਬੁਰਜੀ ਵਾਲਾ, ਦੀਪ ਦਬੁਰਜੀ ਵਾਲਾ ਮੇਰੇ ਵੀਰੋ, ਆਹੀ ਨਜ਼ਾਰਾ ਹੈ, ਆਹੀ ਸਵਾਦ ਹੈ।
ਉਹ ਸਨੇਟੇ ਵਾਲਿਓ ਆ ਨਜ਼ਾਰਾ।
ਓ ਦੁਨੀਆ ਨਜ਼ਾਰੇ ਲੈ ਗਈ, ਦੁਨੀਆ ਸਵਾਦ ਲੈ ਗਈ, ਸਨੇਟੇ ਪਿੰਡ ਦਾ ਮੇਲਾ ਹੈ।
ਦੋਸਤੋ, ਇਸ ਮੈਚ ਦੇ ਵਿੱਚ dhanauri ਦੇ ਸਤਾਰਾਂ ਪੁਆਇੰਟ ਰਹੇ ਨੇ ਔਰ barsalpur ਦੇ ਜਿਹੜੇ ਪੁਆਇੰਟ ਨੇ ਉਹ ਸਾਢੇ ਅਠਾਰਾਂ ਰਹੇ ਨੇ। barsalpur ਦੀ ਟੀਮ ਇਸ ਮੈਚ ਨੂੰ ਜਿੱਤ ਗਈ ਹੈ। ਇਹ ਮੈਚ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਜ਼ਰੂਰ ਲਿਖੋ। ਇਹੋ ਜਿਹੇ ਕਿਹੜੇ-ਕਿਹੜੇ ਮੈਚ ਨੇ ਜਿਹੜੇ ਤੁਸੀਂ ਦੇਖਣਾ ਚਾਹੁੰਦੇ ਹੋ? ਕਈ ਵਾਰੀ ਤੁਸੀਂ ਵੀ ਗਰਾਊਂਡ ਦੇ ਵਿੱਚ ਜਾਂਦੇ ਹੋ ਤਾਂ ਗਰਾਊਂਡਾਂ ਦੇ ਵਿੱਚ ਜਾ ਕੇ ਦੇਖੇ ਹੋਏ ਮੈਚ ਸਾਨੂੰ ਸੁਜੈਸਟ ਕਰ ਸਕਦੇ ਹੋ ਕਮੈਂਟ ਬਾਕਸ 'ਚ ਜਾਂ ਸਾਡੇ ਇਨਬਾਕਸ 'ਚ ਜਾਂ ਸਾਡੇ ਇੰਸਟਾਗ੍ਰਾਮ ਦੇ ਉੱਤੇ। ਸਾਨੂੰ ਜ਼ਰੂਰ ਦੱਸਿਓ ਕਿਹੜੇ-ਕਿਹੜੇ ਉਹ ਮੈਚ ਨੇ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਇਹਨਾਂ ਬੈਸਟ ਮੈਚਾਂ ਦੀ ਲੜੀ ਦੇ ਵਿੱਚ ਸ਼ਾਮਲ ਕਰ ਦਿੱਤੇ ਜਾਣ। ਇਹ ਉਹ ਦੋ ਮੈਚ ਨੇ ਜਿਹੜੇ ਤੁਹਾਡੇ ਲਈ ਅਸੀਂ ਹੁਣੀ ਸਿਲੈਕਟ ਕੀਤੇ ਨੇ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ। ਬਸ ਰਿਕੁਐਸਟ ਇਹੀ ਹੈ ਕਿ ਜੇਕਰ ਤੁਸੀਂ ਵੀਡੀਓ ਦੇ ਐਂਡ ਤੱਕ ਸਾਨੂੰ ਦੇਖ ਰਹੇ ਹੋ ਤਾਂ ਬਹੁਤ ਬਹੁਤ ਸ਼ੁਕਰੀਆ। ਲਾਈਕ ਵਾਲਾ ਬਟਨ ਕਲਿੱਕ ਕਰਨਾ ਨਹੀਂ ਭੁੱਲਣਾ। ਧੰਨਵਾਦ।